ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਇੰਗਲੈਂਡ ਦਾ ਸ਼ਹਿਰ ਹੈਗਾ ਜੀ Wolverhampton. ਇੱਥੇ ਗੁਰਦੁਆਰਾ ਸਾਹਿਬ ਹੈਗਾ ਹੈ, ਜਿਸ ਦਾ ਨਾਮ ਹੈਗਾ ਗੁਰੂ ਨਾਨਕ ਸਿੱਖ ਗੁਰਦੁਆਰਾ। ਇੱਥੇ ਆਪਣੇ ਕਾਫੀ ਸਿੱਖ ਸੰਗਤਾਂ ਰਹਿੰਦੀਆਂ ਜੀ। ਹਿੰਦੂ ਸਿੱਖ ਮਿਲ ਕੇ ਹਰ ਤਰ੍ਹਾਂ ਦਾ ਤਿਉਹਾਰ ਮਨਾਉਂਦੇ ਵੇ। ਦੀਵਾਲੀ ਹੋਵੇ, ਵਿਸਾਖੀ ਹੋਵੇ, ਯਾਨੀ ਕਿ ਗੁਰਪੁਰਬ ਹੋਵੇ, ਸਾਰੇ ਬੜੇ ਸ਼ਰਧਾ ਪੂਰਵਕ ਨਾਲ ਮਨਾਉਂਦੇ ਵੇ। ਤੇ ਐਤਕੀ ਤੇ ਰੌਣਕਾਂ ਹੀ ਕੁਛ ਹੋਰ ਸੀ। ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਸਜਾਇਆ ਗਿਆ ਹੈ। ਜਦੋਂ ਵਿਸਾਖੀ ਆਉਂਦੀ ਤੇ ਲੋਕ ਵੇਟ ਕਰਦੇ ਹੁੰਦੇ ਵੀ ਵੀ ਗੁਰਪੁਰਬ ਆਵੇ ਜਾਂ ਵਿਸਾਖੀ ਆਵੇ ਜਾਂ ਦੀਵਾਲੀ ਆਵੇ ਤੇ ਮਿਲ ਕੇ ਖੁਸ਼ੀਆਂ ਮਨਾਈਏ। ਤੇ ਨਗਰ ਕੀਰਤਨ ਦੇ ਤੇ ਨਜ਼ਾਰੇ ਕੁਛ ਹੋਰ ਹੁੰਦੇ ਵੇ, ਕਿਉਂਕਿ ਸੰਗਤਾਂ 'ਚ ਠਾਠਾਂ ਮਾਰਦਾ ਜੋਸ਼ ਹੁੰਦਾ ਹੈ। ਬੱਚੇ, ਬੁੱਢੇ, ਹਰ ਤਰ੍ਹਾਂ ਦੀ ਸੰਗਤ ਜਿਹੜੇ ਲੋਕ ਆਏ ਸੀ, ਇੰਜੋਏ ਕਰ ਰਹੇ ਸੀ। ਖਾਣ ਪੀਣ ਦਾ ਖੁੱਲ੍ਹਾ ਲੰਗਰ ਲੱਗਾ ਸੀ ਜੀ। ਕੋਈ ਸਮੋਸਿਆਂ ਦੀ ਸੇਵਾ ਕਰ ਰਿਹਾ ਸੀ, ਕੋਈ ਪਕੌੜਿਆਂ ਦੀ ਸੇਵਾ ਕਰ ਰਿਹਾ ਸੀ, ਕਿਸੇ ਨੇ ਚਾਹ ਦੇ ਲੰਗਰ ਲਾਇਆ ਸੀ, ਕਿਸੇ ਨੇ ਮਿੱਸੀ ਰੋਟੀ ਲਾਈ ਜੀ, ਸਾਗ, ਯਾਨੀ ਕਿ ਹਰ ਤਰ੍ਹਾਂ ਦੀ ਲੰਗਰ 'ਚ ਤੁਹਾਨੂੰ ਵੈਰਾਈਟੀ ਮਿਲਦੀ ਸੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਜਦੋਂ ਵੀ ਸੰਗਤਾਂ ਜਿੱਥੇ ਵੀ ਖੜ੍ਹ ਜਾਂਦੀਆਂ ਸੀ, ਉੱਥੇ ਸਟਾਲ ਲੱਗੇ ਸੀ ਜੀ। ਹਰ ਤਰ੍ਹਾਂ ਦੀ ਸੇਵਾ ਕਰ ਰਹੇ ਸ਼ਰਧਾਲੂ। ਜਿਨ੍ਹਾਂ ਲੋਕਾਂ ਨੇ ਸੇਵਾ ਸੁੱਖੀ ਹੁੰਦੀ ਹੈ, ਉਹਨਾਂ 'ਤੇ ਮਹਾਰਾਜ ਹੋਰ ਬਰਕਤਾਂ ਦੇਵੇ ਜੀ, ਕਿਉਂਕਿ ਹਰ ਸਾਲ ਵੇਟ ਕਰਦੇ ਵੀ ਕਦੋਂ ਕੋਈ ਤਿਉਹਾਰ ਆਏਗਾ ਤੇ ਸਾਰੇ ਮਿਲ ਜੁਲ ਕੇ ਅਸੀਂ ਮਨਾਵਾਂਗੇ ਪ੍ਰਦੇਸ਼ਾਂ ਦੇ ਵਿੱਚ। ਕੱਲ੍ਹ ਤੇ ਕੁਦਰਤ ਵੱਲੋਂ ਜੀ ਮੌਸਮ ਹੀ ਬੜਾ ਸ਼ਾਨਦਾਰ ਰਿਹਾ, ਬੜੀ ਵਧੀਆ ਧੁੱਪ ਲੱਗੀ ਸੀ, ਬਹੁਤ ਮਜ਼ਾ ਆਇਆ ਸੀ। ਨਹੀਂ ਤੇ ਕੋਈ ਵੀ ਕਿਤੇ ਤਿਉਹਾਰ ਹੁੰਦਾ ਤੇ ਤਕਰੀਬਨ ਇੱਥੇ ਬਰਸਾਤ ਹੋ ਜਾਂਦੀ ਹੈ, ਉਹ ਫਿਰ ਥੋੜ੍ਹਾ ਫਰਕ ਪੈ ਜਾਂਦਾ ਹੈਗਾ। ਲੇਕਿਨ ਜਦੋਂ ਮੌਸਮ ਚੰਗਾ ਹੋਵੇ, ਫਿਰ ਸੰਗਤਾਂ ਦਾ ਜਿਹੜਾ ਜੋਸ਼ ਆਇਆ ਹੋਵੇ, ਠਾਠਾਂ ਮਾਰਦਾ ਨਗਰ ਕੀਰਤਨ, ਤੇ ਜਿਹੜੇ ਲੋਕ ਵਿਦੇਸ਼ੀ ਵੀ ਇੱਥੇ ਰਹਿੰਦੇ, ਉਹ ਵੀ ਹੈਰਾਨ ਹੁੰਦੇ ਵੀ ਵੀ ਇਹਨਾਂ ਦਾ ਕਿਵੇਂ ਮਤਲਬ ਲੰਗਰ ਖੁੱਲ੍ਹੇ ਚੱਲ ਰਹੇ ਵੇ, ਹਰ ਚੀਜ਼ ਖੁੱਲ੍ਹੀ ਮਿਲ ਰਹੀ ਹੈ, ਕੋਈ ਭੇਦਭਾਵ ਨਹੀਂ, ਕੋਈ ਰਿਲੀਜ਼ਨ ਨਹੀਂ, ਹਿੰਦੂ ਹੈ, ਸਿੱਖ ਹੈ, ਮੁਸਲਮ ਹੈ, ਗੋਰੇ ਵੇ, ਯਾਨੀ ਕਿ ਕੋਈ ਵੀ ਆ ਰਿਹਾ ਉਹ ਖੁੱਲ੍ਹਾ ਖਾ ਪੀ ਰਿਹਾ ਜੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜੀ ਲੰਗਰ ਦੇ ਵਿੱਚ। ਜਿਹੜੇ ਸ਼ਹਿਰ ਪੈਂਦੇ ਨਾ Wolverhampton ਸਿਟੀ ਦੇ ਨਜ਼ਦੀਕ, ਜਿਵੇਂ ਬਰਮਿੰਘਮ ਹੋ ਗਿਆ, ਡਡਲੀ ਹੋ ਗਿਆ, ਕੋਵੈਂਟਰੀ ਹੋ ਗਿਆ, ਉੱਥੋਂ ਵੀ ਕਾਫੀ ਸੰਗਤਾਂ ਆ ਜਾਂਦੀਆਂ। ਕੁਛ ਇੱਥੇ ਨਵੇਂ ਸਟੂਡੈਂਟ ਵਗੈਰਾ ਵੀ ਕਾਫੀ ਆਏ ਵੇ, ਉਹ ਵੀ ਬੜਾ ਇੰਜੋਏ ਕਰ ਰਹੇ ਸੀ। ਉਹਨਾਂ ਨੂੰ ਪਤਾ ਲੱਗਦਾ ਵੀ ਆਪਣਾ ਚਲੋ ਕਲਚਰ ਕੀ ਹੈਗਾ, ਕਿਵੇਂ ਇੱਥੇ ਪ੍ਰਦੇਸ਼ਾਂ 'ਚ ਲੋਕ ਮਨਾਉਂਦੇ ਵੇ। ਇੰਡੀਆ ਜਿਹੜੇ ਰਹਿੰਦੇ ਉਹਨਾਂ ਨੂੰ ਸਾਰਾ ਪਤਾ, ਲੇਕਿਨ ਪ੍ਰਦੇਸ਼ਾਂ ਵਿੱਚ ਨਹੀਂ ਪਤਾ ਹੁੰਦਾ ਵੀ ਕਿੰਨੀ ਸ਼ਰਧਾ ਪੂਰਵਕ ਮਨਾਇਆ ਜਾਂਦਾ, ਕਿਉਂਕਿ ਕਈਆਂ ਦਾ ਫਸਟ ਟਾਈਮ ਹੁੰਦਾ, ਪਹਿਲੀ ਵਾਰੀ ਦੇਖਿਆ ਹੁੰਦਾ। ਵੈਸੇ ਤਾਂ YouTube 'ਤੇ ਅੱਜ ਕੱਲ੍ਹ ਹਰ ਚੀਜ਼ ਭਰੀ ਪਈ ਹੈ, ਲੇਕਿਨ ਜੋ ਅੱਖੀਂ ਵੇਖ ਨਜ਼ਾਰਾ, ਉਹ ਚੀਜ਼ ਕੁਛ ਹੋਰ ਹੁੰਦੀ ਹੈ। ਲੰਡਨ 'ਚ ਵੀ ਨਗਰ ਕੀਰਤਨ ਹੁੰਦਾ, ਬਰਮਿੰਘਮ 'ਚ ਹੁੰਦਾ, ਯਾਨੀ ਕਿ ਇੱਥੇ ਹਰ ਥਾਂ 'ਤੇ ਪੰਜਾਬੀ ਸਿੱਖਾਂ ਦੀ ਆਬਾਦੀ ਛਾਈ ਹੋਈ ਹੈ। ਗੁਰ ਕੋਈ ਵੀ ਗੁਰਪੁਰਬ ਆਉਂਦਾ ਹੈ, ਕੋਈ ਤਿਉਹਾਰ ਆਉਂਦਾ ਤੇ ਬੜੇ ਪਿਆਰ ਦੇ ਨਾਲ ਸਭ ਮਨਾਉਂਦੇ ਵੇ, ਖੁਸ਼ੀਆਂ ਵੰਡਦੇ ਵੇ, ਨਜ਼ਾਰੇ ਆਉਂਦੇ ਵੇ, ਕਿਉਂਕਿ ਮਜ਼ਾ ਹੀ ਇਹੋ ਆਉਂਦਾ ਜਦੋਂ ਸਾਰੇ ਮਿਲ ਜੁਲ ਕੇ ਕੋਈ ਤਿਉਹਾਰ ਮਨਾਉਣ ਤੇ ਪਤਾ ਲੱਗਦਾ ਵੀ ਸਾਡਾ ਕਲਚਰ ਕੀ ਹੈਗਾ। ਛੋਟੇ ਛੋਟੇ ਬੱਚੇ ਬੜੇ ਹੈਰਾਨ ਹੁੰਦੇ ਵੇ ਵੀ ਸਭ ਪੱਗਾਂ ਵਾਲੇ, ਦੁਪੱਟਿਆਂ ਵਾਲੇ ਲੋਕ ਇਕੱਠੇ ਹੋਏ ਵੇ, ਕਿਉਂਕਿ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਇੱਥੇ ਆਮ ਲੋਕ ਦੂਸਰੇ ਡਰੈਸ ਪਾਉਂਦੇ ਵੇ ਜਦੋਂ ਨੋਰਮਲ ਲਾਈਫ 'ਤੇ ਜਾਣਾ ਹੁੰਦਾ। ਅਤੇ ਜਦੋਂ ਕੋਈ ਤਿਉਹਾਰ ਹੁੰਦਾ ਜਾਂ ਗੁਰਦੁਆਰਾ ਸਾਹਿਬ ਜਾਣਾ, ਫਿਰ ਉਦੋਂ ਫਿਰ ਤੁਹਾਨੂੰ ਪਤਾ ਪੰਜਾਬੀ ਪਹਿਰਾਵਾ, ਇੰਡੀਅਨ ਪਹਿਰਾਵਾ ਹੀ ਗੱਲ ਕੁਛ ਹੋਰ ਹੁੰਦੀ ਹੈ। ਅਤੇ ਬੱਚਿਆਂ ਨੂੰ ਵੀ ਬੜਾ ਮਜ਼ਾ ਆਉਂਦਾ ਵੀ ਸਾਡਾ ਕਲਚਰ ਮੇਨ ਕੀ ਹੈ, ਕਿਵੇਂ ਤਿਉਹਾਰ ਮਿਲ ਜੁਲ ਕੇ ਮਨਾਉਂਦੇ ਵੇ।
ਕਈ ਦੇਸ਼ ਇਹੋ ਜਿਹੇ ਵੇ ਯੂਰਪ ਜਿੱਥੇ ਨਗਰ ਕੀਰਤਨ ਨਹੀਂ ਨਿਕਲਦਾ, ਕਿਉਂਕਿ ਸਰਕਾਰ ਇਜਾਜ਼ਤ ਨਹੀਂ ਦਿੰਦੀ ਜਾਂ ਫਿਰ ਆਪਣੇ ਲੋਕਾਂ ਦੀ ਆਬਾਦੀ ਬਹੁਤ ਘੱਟ ਹੁੰਦੀ ਹੈ, ਲੋਕਾਂ ਨੂੰ ਸਾਡੇ ਕਲਚਰ ਬਾਰੇ ਬਹੁਤ ਪਤਾ ਨਹੀਂ ਹੈਗਾ। ਲੇਕਿਨ ਜਿੰਨਾ ਦੇਸ਼ਾਂ ਦੇ ਵਿੱਚ ਆਪਣੇ ਸਿੱਖਾਂ ਦੀ ਬਹੁਤ ਜ਼ਿਆਦਾ ਆਬਾਦੀ ਹੈਗੀ, ਉਹਨਾਂ 'ਤੇ ਹਰ ਚੀਜ਼ ਦਾ ਪਤਾ ਹੈਗਾ ਨਾ ਵੀ ਇਹਨਾਂ ਦਾ ਤਿਉਹਾਰ ਕੀ ਹੈਗਾ, ਇਹ ਕਿਵੇਂ ਮਨਾਉਂਦੇ ਵੇ, ਲੰਗਰ ਚੱਲਦੇ ਵੇ। ਕਿਸੇ ਵੀ ਗੁਰਦੁਆਰਾ ਸਾਹਿਬ ਚਲੇ ਜਾਓ, ਤੁਹਾਨੂੰ ਲੰਗਰ ਮਿਲੇਗਾ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਪਸੰਦ ਆਈ ਤੇ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much.